ਮੁੜ ਕੇ ਫਿਰ ਅਸੀਂ ਭੋਗਾਂ ਤੇ ਆ ਕੇ ਸ਼ਰਧਾਂਜਲੀਆਂ ਦੇਵਾਂਗੇ, ਇਕੱਠ ਕਰਾਂਗੇ ਸਸਕਾਰ ਤੇ। ਅੱਜ ਕਿਉਂ ਨਹੀਂ ਆ ਰਹੇ? ਅੱਜ ਲੋੜ ਆ, ਮਗਰੋਂ ਕੋਈ ਫਾਇਦਾ ਨਹੀਂ। ਅਸੀਂ ਯੂਨੀਅਨਾਂ ਨੂੰ ਵੀ ਕਹਿੰਦੇ ਆ ਵੀ ਤੁਹਾਡੇ ਵਿਚਾਰਕ ਵਖਰੇਵੇਂ ਹੋਣਗੇ, ਮਤਭੇਦ ਹੋਣਗੇ, ਯਾਰ ਸਾਨੂੰ ਲੋੜ ਆ ਅੱਜ। ਇੱਕ ਬੰਦਾ ਆਪਣੀ ਜ਼ਿੰਦਗੀ ਦਾਅ ਤੇ ਲਾ ਕੇ ਬੈਠਾ ਹੈ। ਉਹ ਜਾਣ ਵਾਲੇ ਬੰਦੇ ਨਾਲ ਜ਼ਿੰਦਗੀ ਤੋਂ ਉਹ ਬੰਦੇ ਨਾਲ ਗਿਲੇ ਸ਼ਿਕਵੇ ਕਾਹਦੇ ਨੇ? ਮਗਰੋਂ ਜਾਣ ਤੋਂ ਬਾਅਦ ਫਿਰ ਅਸੀਂ ਇਹਨਾਂ ਗੱਲਾਂ ਨੂੰ ਲੈ ਕੇ ਪਛਤਾਉਂਦੇ ਹੁੰਦੇ ਹਾਂ ਵੀ ਯਾਰ ਅਸੀਂ ਜਿਉਂਦੇ ਜੀ ਬੰਦੇ ਨਾਲ ਨਹੀਂ ਖੜੇ। ਅੱਜ ਖੜਨ ਦੀ ਲੋੜ ਆ। ਨਾਲੇ ਉਹਦਾ ਕੋਈ ਆਪਦਾ ਨਿੱਜੀ ਮਸਲਾ ਨਹੀਂ, ਕੋਈ ਵੱਟ ਦਾ, ਕੋਈ ਜ਼ਮੀਨ ਦਾ, ਲੋਕਾਂ ਲਈ, ਇਨਸਾਨੀਅਤ ਲਈ, ਤੁਹਾਡੀਆਂ ਨਸਲਾਂ ਲਈ, ਤੁਹਾਡੀਆਂ ਫਸਲਾਂ ਲਈ, ਤੁਹਾਡੇ ਚੁੱਲ੍ਹਿਆਂ ਨੂੰ ਕਿਵੇਂ ਚੱਲਦਾ ਰੱਖਣਾ, ਤੁਹਾਡੇ ਚੁੱਲ੍ਹਿਆਂ ਨੂੰ
ਦੁੱਖ ਦੀ ਗੱਲ ਪਤਾ ਕੀ ਸ਼ਹਿਰਾ, ਇੱਕ ਗੱਲ ਸੁਣੀ, ਦੁੱਖ ਦੀ ਗੱਲ ਕੀ ਹੈ ਕਿ ਡਾਕਟਰ ਨੇ ਹੁਣੇ ਸਾਨੂੰ ਕਿਹਾ ਕਿ ਜੋ ਮਸਲਾਂ ਦੀ ਉਹਨਾਂ ਦਾ ਮਸਲਾ ਹੋ ਰਿਹਾ ਨਾ, ਉਹ ਟੁੱਟ ਰਹੇ ਨੇ। ਅੱਜ ਵੀ ਅਗਰ ਰੱਬ ਕਰੇ ਹੋ ਜੇ, ਸਰਕਾਰ ਉਹਨਾਂ ਨੂੰ ਉਠਾ ਦੇ, ਉਸ ਦੇ ਬਾਵਜੂਦ ਵੀ ਉਹ ਰਿਪੇਅਰ, ਉਹ ਰਿਕਵਰ ਨਹੀਂ ਹੋਣੇ ਦੁਬਾਰਾ। ਮਤਲਬ ਤੁਸੀਂ ਇੱਕ ਕੀਮਤੀ ਜਾਨ ਨਾਲ ਖੇਡ ਰਹੇ ਹੋ, ਤੁਸੀਂ ਪ੍ਰੈਸ਼ਰ ਪਾ ਰਹੇ ਹੋ ਕਿ ਜਾਂ ਤਾਂ ਮਰ ਜੂਗੇ ਜਾਂ ਉੱਠ ਪਓ। ਤੁਸੀਂ ਬੇਇੱਜ਼ਤੀ ਕਰਨਾ ਚਾਹੁੰਦੇ ਹੋ ਪੰਜਾਬ ਦੀ। ਕਮ ਸੇ ਕਮ ਮੈਂ ਪੰਜਾਬ ਵਾਲਿਆਂ ਨੂੰ ਕਹੂੰਗਾ ਕਿ ਉਹ ਤਾਂ ਨਾਲ ਖੜ ਜਾਣ ਆ ਕੇ।
ਜੋ ਤੁਸੀਂ ਗੱਲ ਕਰ ਰਹੇ ਸੀ ਭੈਣ ਹੁਣੀ ਉਹਨਾਂ ਦੇ, ਛੋਟੇ ਭੈਣ ਨੇ, ਉਹ ਕਹਿ ਰਹੇ ਸੀ ਕਿ ਮਗਰੋਂ ਫਿਰ ਭੋਗ ਤੇ ਉੱਪਰ ਇਦਾਂ ਦਾ ਸ਼ਬਦ ਕਹਿਣਾ, ਭੈਣ ਲਬੋਂ ਨਿਕਲਣਾ ਜਾਂ ਹੋਰ ਲੋਕਾਂ ਲਬੋਂ ਨਿਕਲਣਾ ਕਿ ਫਿਰ ਸ਼ਰਧਾਂਜਲੀ ਦੇਣ ਤਾਂ ਵੱਡੇ ਵੱਡੇ ਲੋਕ।
ਆਹੀ ਗੱਲ ਹੈ ਯਾਰ। ਆ ਜਿੰਨੀਆਂ ਯੂਨੀਅਨ ਹੈ, ਅਸੀਂ ਉਹਨਾਂ ਨੂੰ ਵੀ ਕਵਾਂਗੇ, ਤੁਹਾਡੇ ਨਾਲ ਲੜਦੇ ਰਹੇ ਆ ਯਾਰ। ਅਸੀਂ ਤਾਂ ਇੱਕ ਅੰਦੋਲਨ ਦੇ ਭਾਗੀਦਾਰ ਆ, ਇਹ ਤਾਂ ਬੜੇ ਪੁਰਾਣੇ ਭਾਗੀਦਾਰ ਨੇ। ਉਹ ਤੁਹਾਡਾ ਮਕਸਦ ਇੱਕ ਹੈ।
ਇਹਨਾਂ ਦਾ ਤਾਂ 40 ਸਾਲ ਤੋਂ, 50 ਸਾਲ ਤੋਂ ਤਜਰਬਾ ਹੈ।
ਐਮਐਸਪੀ ਲੈਣੀ ਹੈ ਨਾ, ਸਾਰਿਆਂ ਦੇ ਲੈਣੀ ਹੈ, ਤੇ ਫਿਰ ਆ ਜਾਓ। ਜੇ ਮਨਰੇਗਾ ਦੀ ਮਜ਼ਦੂਰ ਕੀ ਮਾੜਾ ਹੈ ਯਾਰ?
ਲੋੜ ਹੈ। ਇਕੱਲੇ ਕਿਸਾਨ ਦਾ ਮਸਲਾ ਨਹੀਂ, ਅਸੀਂ ਬਾਰ-ਬਾਰ ਕਹਿੰਦੇ ਆ। ਇਹ 'ਚ ਜਿਹੜੀਆਂ ਸਾਡੀਆਂ 12-13 ਮੰਗਾਂ ਨੇ, ਉਹ 'ਚ ਮਜ਼ਦੂਰਾਂ ਦੀ ਗੱਲ ਬਰਾਬਰ ਆ।
ਮਨਰੇਗਾ 'ਚ
ਦਿਹਾੜੀ 700 ਰੁਪਿਆ ਕਰਨੀ, 200 ਦਿਨ ਕੰਮ ਦੇਣਾ ਬਰਾਬਰ ਦੀ ਗੱਲ ਹੈ। ਉਹਦੇ ਵਿੱਚ ਸਾਡਾ ਜਿਹੜਾ ਛੋਟਾ ਦੁਕਾਨਦਾਰ ਆ, ਸਾਡੇ ਮਹਾਜਨ ਭਰਾ ਨੇ, ਉਹਨਾਂ ਦੀ ਗੱਲ ਬਰਾਬਰ ਹੈ। ਕੀ ਕਾਰਪੋਰੇਟ ਉਹਨਾਂ ਦਾ ਨਹੀਂ, ਜਿਹੜਾ ਸਾਰਾ ਬਾਜ਼ਾਰ ਖਾ ਗਿਆ, ਦੁਕਾਨਾਂ ਖਾ ਗਿਆ, ਵੱਡੇ ਵੱਡੇ ਮਾਲ ਦੁਕਾਨਾਂ ਖਾ ਗਏ, ਘਰਾਂ ਸਮਾਨ ਪਹੁੰਚਣ ਲੱਗ ਗਿਆ, ਉਹ ਵੀ ਤਾਂ ਨੁਕਸਾਨ ਉਹਨਾਂ ਲਈ ਤਾਂ ਕਿੱਡਾ ਵੱਡਾ ਨੁਕਸਾਨ ਹੈ। ਚਲੋ ਇੱਕ ਜ਼ਿਮੀਂਦਾਰ ਕੋਲੇ ਤਾਂ ਚਾਰ ਛਿਆੜ ਪੈਲੀ ਆ, ਉਹ ਆਪਣੀ ਕਮਾ ਕੇ ਤੇ ਖਾ ਲੂਗਾ, ਤੇ ਜਿਹੜੇ ਬੰਦੇ ਦਾ ਪਰਿਵਾਰ ਹੀ ਉਹ ਦੁਕਾਨ ਤੇ ਚੱਲਦਾ, ਉਹ ਦੁਕਾਨਾਂ ਫੇਲ ਹੋ ਗਈਆਂ, ਬਾਜ਼ਾਰ ਫੇਲ ਹੋ ਗਏ, ਉਹ ਕਿੱਥੇ ਜਾਊਗਾ? ਇਸ ਲਈ ਕਹਿੰਦੇ ਆ, ਇਕੱਲਾ ਕਿਸਾਨ ਦਾ ਮਸਲਾ ਨਹੀਂ, ਇਹ ਤੁਹਾਡਾ ਮਨੁੱਖਤਾ ਦਾ ਮਸਲਾ, ਤੁਹਾਡੀ ਰੋਜੀ ਰੋਟੀ ਦਾ ਮਸਲਾ ਹੈ, ਤੁਹਾਡੇ ਆਉਣ ਵਾਲੇ ਭਵਿੱਖ ਦਾ ਮਸਲਾ। ਭਰਾਵੋ, ਸਮੁੱਚੇ ਪੰਜਾਬੀਆਂ ਨੂੰ, ਨਾਲ ਹਰਿਆਣੇ ਨੂੰ, ਇਹ ਸਮੁੱਚੇ ਦੇਸ਼ ਦੇ ਲਈ ਲੜ ਰਿਹਾ ਯੋਧਾ ਹੈ। ਸਾਨੂੰ ਸਾਰਿਆਂ ਨੂੰ ਇਹਦਾ ਸਾਥ ਦੇਣਾ ਚਾਹੀਦਾ, ਨਾਲ ਖੜਨਾ ਚਾਹੀਦਾ।
ਇੱਕ ਵੱਡੇ ਕਿਸਾਨ ਆਗੂ ਨੇ ਤਾਂ ਲੱਖੇ ਬਾਈ ਇੱਥੋਂ ਤੱਕ ਵੀ ਕਿਹਾ ਹੈ ਵੀ ਇਹਨਾਂ ਦੀਆਂ ਜਿਹੜੇ ਖਨੌਰੀ ਬਾਰਡਰ ਤੇ ਬੈਠੇ ਨੇ, ਇਹਨਾਂ ਦੀਆਂ ਮੰਗਾਂ ਕੇਂਦਰ ਸਰਕਾਰ ਨੂੰ ਮੰਨ ਲੈਣੀਆਂ ਚਾਹੀਦੀਆਂ ਨੇ। ਤੇ ਦੂਸਰੇ ਪਾਸੇ ਹਮਾਇਤ ਤੇ ਵੀ ਉਹਨਾਂ ਨੇ ਕਿਹਾ ਵੀ ਸਾਡੀ ਕੋਈ ਹਮਾਇਤ ਨਹੀਂ ਹੋਊਗੀ ਇਸ ਸੰਘਰਸ਼ ਨੂੰ। ਇੱਥੋਂ ਤੱਕ ਵੀ ਕਹਿਤਾ ਇੱਕ ਵੱਡੇ ਕਿਸਾਨ ਆਗੂ ਨੇ।
ਦੇਖੋ ਜੀ, ਅਸੀਂ ਉਹੀ ਗੱਲ ਕਹਿ ਰਹੇ ਹਾਂ, ਹਨਾ, ਜਿੰਨੀਆਂ ਸਾਡੀਆਂ ਕਿਸਾਨ ਧਿਰਾਂ ਲੜ ਰਹੀਆਂ ਨੇ, ਸਾਰਿਆਂ ਦੀਆਂ ਮੰਗਾਂ ਇੱਕੋ ਜਿਹੀਆਂ ਨਾ, ਮੰਗਾਂ ਤਾਂ ਵੱਖਰੀਆਂ ਨਹੀਂ। ਐਮਐਸਪੀ ਤੇ ਕਾਨੂੰਨ ਦੀ ਗਰੰਟੀ, ਉਹ ਘੱਟੋ ਘੱਟ ਸਮਰਥਨ ਮੁੱਲ ਦੀ ਗੱਲ ਹੋ ਰਹੀ ਆ ਜਾਂ ਹੋਰ ਜਿੰਨੀਆਂ ਵੀ ਸਾਡੀਆਂ ਮੰਗਾਂ ਨੇ, ਮੰਗਾਂ ਉਹਨਾਂ ਦੀਆਂ ਵੀ ਉਹੀ ਹੈ, ਇੱਥੇ ਵੀ ਸੰਘਰਸ਼ ਉਹੀ ਮੰਗਾਂ ਨੂੰ ਲੈ ਕੇ ਲੜਿਆ ਜਾਏ। ਜਦੋਂ ਮੰਗਾਂ ਇੱਕ ਨੇ, ਨਿਸ਼ਾਨਾ ਇੱਕ ਹੈ, ਫਿਰ ਇਕੱਠੇ ਹੋਣ 'ਚ ਕੀ ਆਪਾਂ ਨੂੰ ਹਰਜ ਆ? ਇਕੱਠੇ ਕਿਉਂ ਨਹੀਂ ਹੋ ਰਹੇ? ਉਹਦਾ ਕਾਰਨ ਕੀ ਹੈ? ਠੀਕ ਆ, ਵਿਚਾਰਾਂ ਦਾ ਤੁਹਾਡਾ ਵਖਰੇਵਾਂ ਹੋ ਸਕਦਾ, ਉਹ ਗੱਲ ਅੱਡ ਹੈ, ਉਹ ਰੱਖੋ, ਕੋਈ ਮਸਲਾ ਨਹੀਂ ਹੈਗਾ। ਪਰ ਇੱਥੇ ਤਾਂ ਯਾਰ ਹੁਣ ਇੱਕ ਬੰਦਾ ਜ਼ਿੰਦਗੀ ਤੇ ਖੇਡ ਗਿਆ। ਜੇ ਅਸੀਂ ਇਸ ਤਰ੍ਹਾਂ ਵੀ ਨਹੀਂ ਖੜਨਾ, ਸਾਡਾ ਤਾਂ ਇੱਕ ਇਤਿਹਾਸ ਰਿਹਾ, ਸਾਡੇ 'ਚ ਹਜ਼ਾਰਾਂ ਵਖਰੇਵੇਂ ਛੱਡੋ, ਵਿਚਾਰਕ ਵਖਰੇਵੇਂ ਛੱਡੋ, ਅਸੀਂ ਇੱਕ ਦੂਜੇ ਦੇ ਖੂਨ ਦੇ ਪਿਆਸੇ ਰਹੇ ਹਾਂ। ਮਿਸਲਾਂ ਸਾਡੀਆਂ ਰੋਜ਼ ਲੜਦੀਆਂ ਸੀ ਆਪਸ ਵਿੱਚ, ਪਰ ਜਦੋਂ ਦੁਸ਼ਮਣ ਝਟਕਦਾ ਸੀ, ਅਸੀਂ ਝੱਟ ਇਕੱਠੇ ਹੋ ਜਾਂਦੇ ਸੀ।